ਸਤਿ ਸ਼੍ਰੀ ਅਕਾਲ ਜੀ, NEW LIFE HERBALS ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੈਂ ਤੇ ਰਵਿੰਦਰ ਸਿੰਘ ਜੀ ਇੱਕ ਵਾਰ ਫੇਰ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਏ ਹਾਂ। ਤੁਸੀਂ ਜਿਹੜਾ ਨਵਾਂ ਚੈਨਲ ਸ਼ੁਰੂ ਕੀਤਾ ਹੈ ਵਾਲਾ, ਇਸ ਦੇ ਵਿੱਚ ਆਪਣਾ ਭਰਪੂਰ ਪਿਆਰ ਦਿੱਤਾ ਹੈ, ਭਰਪੂਰ ਜਿਹੜੀਆਂ ਸਾਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਨੇ, ਉਸ ਲਈ ਤੁਹਾਡਾ ਧੰਨਵਾਦ ਹੈ। ਤੇ ਇਹ ਜਿਹੜੀ ਦੂਜੀ ਵੀਡੀਓ ਇਸ ਦੇ ਵਿੱਚ ਪੈ ਰਹੀ ਹੈ, ਇਸ ਨੂੰ ਅਸੀਂ ਇਸ ਢੰਗ ਨਾਲ ਪੇਸ਼ ਕਰਾਂਗੇ ਕਿ ਤੇਜ਼ਾਬ ਦੀ ਸਮੱਸਿਆ, ਕਬਜ਼ ਦੀ ਸਮੱਸਿਆ, ਗੈਸ ਦੀ ਸਮੱਸਿਆ, ਇਹ ਇੱਕ ਅਜਿਹੀ ਸਮੱਸਿਆ ਜਿਹੜੀ ਇਸ ਵੇਲੇ ਜਿਹੜੀ ਹਰ ਦੂਜੇ ਬੰਦੇ ਨੂੰ, ਘਰ ਵਿੱਚ ਬੈਠੇ ਹਰ ਦੂਜੇ ਬੰਦੇ ਨੂੰ ਤੇਜ਼ਾਬ ਦੇ ਕੈਪਸੂਲ, ਗੋਲੀਆਂ, ਸਿਰਪ ਪੀਣ ਤੇ ਮਜਬੂਰ ਕਰ ਰਹੇ ਨੇ। ਲੇਕਿਨ ਅੱਜ ਜਿਹੜੀ ਅਸੀਂ ਤਰੀਕੇ ਇੱਕ ਰਵਿੰਦਰ ਸਿੰਘ ਜੀ ਘਰ 'ਚ ਬੈਠੇ ਹੀ ਇੱਕ ਅਜਿਹੀ ਤਕਨੀਕ ਦੱਸਣਗੇ ਜਿਸ ਦੇ ਨਾਲ ਤੁਸੀਂ ਘਰ ਬੈਠੇ ਹੀ ਆਪਣੇ ਆਪ ਆਪਣੇ ਤੇਜ਼ਾਬ, ਆਪਣੇ ਕਬਜ਼, ਆਪਣੀ ਗੈਸ ਦੇ ਜਿਹੜੀ ਸਮੱਸਿਆ ਤੋਂ ਛੁਟਕਾਰਾ ਪਾ ਸਕਦੇ ਹੋ। ਇਹ ਇੱਕ ਅਜਿਹੀ ਚਾਈਨੀਜ਼ ਤਕਨੀਕ ਹੈ, ਚੀਨੀ ਤਕਨੀਕ ਹੈ, ਜਿਸ ਦੇ ਨਾਲ ਤੁਸੀਂ ਤੇਜ਼ਾਬ ਤੋਂ ਹਮੇਸ਼ਾ ਲਈ ਛੁਟਕਾਰਾ ਪਾ ਸਕਦੇ ਹੋ। ਤੇ ਨਾਲ ਹੀ ਦੱਸਾਂਗੇ ਕੁਝ ਆਪਣੇ ਜਿਹੜੇ ਲੋਕਲ ਰੈਮਡੀਜ਼, ਜਿਹਦੇ ਵਿੱਚ ਐਪਲ ਸਾਈਡਰ ਵਿਨੇਗਰ, ਜਿਹਦੇ ਵਿੱਚ ਨਿੰਬੂ, ਜਿਹਦੇ ਵਿੱਚ ਹੋਰ ਕੁਝ ਚੀਜ਼ਾਂ ਅਜਿਹੀਆਂ ਹੋਣਗੀਆਂ, ਬੀਟੇਨ ਹਾਈਡਰੋਕਲੋਰਾਈਡ, ਜਿਹਦੇ ਨਾਲ ਤੁਸੀਂ ਤੇਜ਼ਾਬ ਤੋਂ, ਗੈਸ ਤੋਂ, ਕਬਜ਼ ਤੋਂ ਹਮੇਸ਼ਾ ਲਈ ਛੁਟਕਾਰਾ ਪਾ ਸਕਦੇ ਹੋ। ਰਵਿੰਦਰ ਜੀ, NEW LIFE HERBALS ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ ਤਾਂ ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਚਾਈਨੀਜ਼ ਤਕਨੀਕ, ਚਾਈਨੀਜ਼ ਸਮਾਨ ਤੋਂ ਤਾਂ ਲੋਕੀ ਤੌਬਾ ਕਰੀ ਜਾ ਰਹੇ ਨੇ, ਚੀਨ ਦੀਆਂ ਚੀਜ਼ਾਂ ਨੂੰ ਦੇਖ ਕੇ, ਪਰ ਇਹਦੇ ਬਾਵਜੂਦ ਵੀ ਜਿਹੜੀ ਹੈ ਬਹੁਤ ਸਾਰੀਆਂ ਚੀਜ਼ਾਂ ਤੋਂ ਅਸੀਂ ਚਾਹ ਕੇ ਵੀ ਛੁਟਕਾਰਾ ਨਹੀਂ ਪਾ ਸਕਦੇ। ਪਰ ਜਿਹੜੀਆਂ ਚੀਜ਼ਾਂ ਚੰਗੀਆਂ ਹੁੰਦੀਆਂ ਨੇ, ਜੇ ਉਸ ਨੂੰ ਅਪਣਾ ਵੀ ਲਿਆ ਜਾਵੇ ਤੇ ਇਹਦੇ ਵਿੱਚ ਕੋਈ ਬੁਰਾਈ ਵੀ ਨਹੀਂ ਹੈਗੀ। ਚੀਨੀ ਪੱਧਤੀ ਜਿਹੜੀ ਹੈਗੀ ਹੈ, ਇਲਾਜ ਪੱਧਤੀ ਜਿਹੜੀ ਹੈ, ਉਹ ਇੱਕ ਆਪਣੇ ਆਪ ਦੇ ਵਿੱਚ ਬਾਕਮਾਲ ਜਿਹੜੀ ਹੈ ਉਹ ਪੱਧਤੀ ਮੰਨੀ ਜਾਂਦੀ ਹੈ। ਤੇ ਉਹਦੇ ਵਿੱਚ ਕੁਝ ਅਜਿਹੀਆਂ ਜੜੀਆਂ ਬੂਟੀਆਂ ਜਿਵੇਂ ਜਿਨਸਿੰਗ ਹੈ, ਉਹ ਜਿਨਸਿੰਗ ਆਪਣੇ ਆਪ ਦੇ ਵਿੱਚ ਇੱਕ, ਜਿਵੇਂ ਜਿਹਨੂੰ ਇੰਡੀਆ ਦੇ ਵਿੱਚ ਆਪਾਂ ਅਸ਼ਵਗੰਧਾ ਜਿਸ ਤਰ੍ਹਾਂ ਯੂਜ਼ ਕਰਦੇ ਹਾਂ, ਉਸ ਤਰ੍ਹਾਂ ਜਿਨਸਿੰਗ ਜਿਹੜਾ ਚਾਈਨੀਜ਼ ਹੈਗੇ ਨੇ, ਉਹ ਜੜੀ ਬੂਟੀ ਹੈ ਜਿਹੜੀ ਕਿ ਉਹ ਬਰਾਬਰ ਦੇ ਪਾਵਰ ਰੱਖਦੀ ਹੈਗੀ ਹੈ। ਇਸੇ ਤਰ੍ਹਾਂ ਕੁਝ ਜੜੀਆਂ ਬੂਟੀਆਂ ਅਜਿਹੀਆਂ ਨੇ ਜਿਹੜੀਆਂ ਕਿ ਬਹੁਤ ਪਾਵਰਫੁਲ ਨੇ ਤੇ ਜਿਸ ਦੇ ਨਾਲ ਅਸੀਂ ਆਪਣੀਆਂ ਕਈ ਰੋਗ ਠੀਕ ਕਰ ਸਕਦੇ ਹਾਂ। ਤੇ ਤੁਸੀਂ ਮੈਨੂੰ ਜਦੋਂ ਦੱਸ ਰਹੇ ਸੀਗੇ ਕਿ ਜਿਹੜੀ ਕਿ ਚਾਈਨੀਜ਼ ਕੰਬੂਜਾ ਜਿਹੜੀ ਜੜੀ ਬੂਟੀ ਜਾਂ ਜੋ ਵੀ ਤੁਸੀਂ ਤਰੀਕੇ ਦੇ ਨਾਲ ਦੱਸ ਰਹੇ ਸੀਗੇ, ਉਹ ਕੀ ਹੈ ਤੇ ਉਹਦੇ ਨਾਲ ਆਪਾਂ ਕਿਸ ਤਰ੍ਹਾਂ ਕਬਜ਼, ਗੈਸ ਤੇ ਜਿਹੜੀ ਆਪਣਾ ਤੇਜ਼ਾਬ ਤੋਂ ਛੁਟਕਾਰਾ ਪਾ ਸਕਦੇ ਹਾਂ?
ਜੀ ਕੁਲਵੰਤ ਜੀ, ਚਾਈਨੀਜ਼ ਜਿਹੜੀ ਮੈਡੀਸਿਨ ਹੈ ਨਾ, ਉਹ ਆਪਣੀ ਆਯੁਰਵੈਦਿਕ ਮੈਡੀਸਿਨ ਵਾਂਗੂ ਬਹੁਤ ਪੁਰਾਣੀ ਮੈਡੀਸਿਨ ਹੈ। ਉਹਨੂੰ ਮੈਡੀਸਿਨ ਕਹਿ ਦਿੰਦੇ ਆ, ਬੇਸਿਕਲੀ ਉਹ ਜੜੀ ਬੂਟੀਆਂ ਦੀ ਸਾਇੰਸ ਸੀ। ਤਾਂ ਉਹ ਅੱਜ ਕੱਲ੍ਹ ਦੀ ਚਾਈਨੀਜ਼ ਨਹੀਂ ਹੈ।
ਉਹ ਅੱਜ ਕੱਲ੍ਹ ਦੀ ਚਾਈਨੀਜ਼ ਚੀਜ਼ਾਂ ਵਾਂਗੂ ਨਹੀਂ ਹੈ। ਇਹਨੂੰ ਕਹਿੰਦੇ ਕੰਬੂਚਾ ਟੀ, ਕੇ ਤੋਂ ਲਿਖੀ ਜਾਂਦੀ ਹੈ ਕੰਬੂਚਾ ਟੀ।
kombucha ਜੀ।
ਇਹਨੂੰ ਬਣਾਉਣ ਲਈ ਜਿਵੇਂ ਦੁੱਧ ਨੂੰ ਜਾਗ ਲਾ ਕੇ ਆਪਾਂ ਦਹੀਂ ਬਣਾਉਂਦੇ ਹਾਂ, ਇਹਨੂੰ ਬਣਾਉਣ ਲਈ ਵੀ ਇਹਦਾ ਇੱਕ ਜਾਗ ਤੇ ਇੱਕ ਕਲਚਰ ਹੁੰਦਾ ਹੈ, ਉਹਨੂੰ SCOBY, symbiotic combination of bacteria and yeast. Bacteria ਤੇ ਈਸਟ ਦਾ ਇਕੱਠਿਆਂ ਦਾ ਇੱਕ ਕਲਚਰ ਹੁੰਦਾ, ਪਾਥੀ ਜਿਹੇ ਵਰਗਾ ਗੋਲ ਜਿਹਾ, ਕੁਝ ਚਾਹ ਹੁੰਦੀ ਹੈ, ਆਪਾਂ ਉਹ ਇੱਕ ਚੀਜ਼ ਬਣਾ ਕੇ ਉਹਦੇ ਵਿੱਚ ਪਾ ਦਿੰਦੇ ਹਾਂ ਤੇ 7 ਤੋਂ 10 ਦਿਨ ਚ ਆਪਣੀ ਸਾਰੀ ਉਹ ਚੀਜ਼ ਕੰਬੂਚਾ ਟੀ ਬਣ ਜਾਂਦੀ ਹੈ। ਇਹ ਸਲਾਈਟਲੀ
ਇਹ ਤੁਸੀਂ ਇੱਕ ਵਾਰੀ ਇਸ ਨੂੰ ਰਿਪੀਟ ਕਰ ਦਿਓ ਕਿਉਂਕਿ ਉਹ ਤੁਹਾਡੀ ਆਵਾਜ਼ ਕੱਟ ਗਈ ਸੀ।
ਜੀ। ਸਕੋਬੀ ਨਾਮ ਦਾ ਇੱਕ ਕਲਚਰ ਆਉਂਦਾ ਜੀ, ਜਿਵੇਂ ਦੁੱਧ ਨੂੰ ਜਾਗ ਲਾਉਂਦੇ ਹਾਂ ਉਵੇਂ ਦਾ ਇੱਕ ਕਲਚਰ ਆਉਂਦਾ ਤੇ ਉਹਦੇ ਨਾਲ ਚਾਹ ਹੁੰਦੀ ਹੈ ਜਿਹਨੂੰ ਕੰਬੂਚਾ ਟੀ ਕਹਿੰਦੇ ਆ। ਆਪਾਂ ਇੱਕ ਮਿਕਸਚਰ ਤਿਆਰ ਕਰਕੇ ਉਹ ਕਲਚਰ ਨਾਲ ਇੱਕ ਤਰ੍ਹਾਂ ਜਾਗ ਲਾ ਦਿੰਦੇ ਹਾਂ ਆਪਣੀ ਚਾਹ ਨੂੰ, ਤੇ ਉਹ 7 ਤੋਂ 10 ਦਿਨ ਚ ਉਹ ਵੀ ਸਾਰੀ ਚੀਜ਼ ਨੂੰ ਸਕੋਬੀ ਕੀ ਬਣਾ ਦਿੰਦਾ ਹੈ? ਕੰਬੂਚਾ ਟੀ। ਸਕੋਬੀ ਜਿਹੜਾ ਹੈ SCOBY, ਇਹਦਾ ਇੱਕ ਐਕਰੋਨਿਮ ਹੈ ਇਹ, symbiotic combination of bacteria and yeast. ਐਵੇਂ ਨਾ ਕਿ ਬੈਕਟੀਰੀਆ ਤੇ ਈਸਟ ਇਕੱਠੇ ਹੋ ਕੇ ਕੰਮ ਕਰਦੇ ਆ, ਬਿਲਕੁਲ ਜਿਵੇਂ ਜਾਗ, ਉਹੀ ਜਾਗ ਵਾਲਾ ਕੰਮ ਹੈ ਕਿ ਦੁੱਧ ਦੇ ਵਿੱਚ ਆਪਾਂ ਜਾਗ ਲਾਉਂਦੇ ਹਾਂ, ਉਹ ਬੈਕਟੀਰੀਆ ਦੁੱਧ ਦੇ ਬੈਕਟੀਰੀਆ ਨੂੰ ਖਾ ਕੇ ਸਾਰਿਆਂ ਨੂੰ ਦਹੀਂ 'ਚ ਕਨਵਰਟ ਕਰ ਦਿੰਦਾ। ਐਵੇਂ ਤੁਸੀਂ ਮਿੱਠੀ ਚਾਹ ਬਣਾਉਂਦੇ ਹੋ ਕੁਲਵੰਤ ਜੀ, ਕਾਲੀ, ਬਹੁਤ ਸਿੰਪਲ ਜਿਹਾ ਆਪਰੇਸ਼ਨ ਹੈ। ਤੁਸੀਂ ਬਲੈਕ ਟੀ ਲੈਣੀ ਹੈ, 5 ਚਮਚ ਉਹਨੂੰ ਉਬਾਲ ਲੈਣਾ 1 ਲੀਟਰ ਪਾਣੀ 'ਚ, ਉਹਨੂੰ ਪੁਣ ਕੇ ਜਦੋਂ ਠੰਡਕ ਜੀ ਹੋਣ ਵਾਲੀ ਹੋ ਉਹਦੇ ਚੀਨੀ ਘੋਲ ਦੇਣੀ ਹੈ 12 ਚਮਚ ਚੀਨੀ। ਇਹ ਚੀਜ਼ਾਂ ਦੋਨੋਂ ਸਕੋਬੀ ਦਾ ਫੂਡ ਹੈ, ਜਿਹੜਾ ਦਾ ਕਲਚਰ ਹੈ। 7 ਦਿਨ 'ਚ ਉਹਨੇ ਚਾਹ ਨੂੰ ਤੇ ਚੀਨੀ ਨੂੰ ਖਾ ਕੇ ਕੰਬੂਚਾ 'ਚ ਕਨਵਰਟ ਕਰ ਦੇਣਾ। ਕੁਲਵੰਤ ਜੀ ਫਾਇਦੇ, ਪਹਿਲੀ ਚੀਜ਼ ਸਵਾਦ, ਜਿਹੜੇ ਲੋਕੀ ਬੀਅਰ ਨਹੀਂ ਛੱਡ ਸਕਦੇ ਨਾ ਕਦੇ ਵੀ ਜਾਂ ਸ਼ਰਾਬ ਨਹੀਂ ਛੱਡ ਸਕਦੇ, ਉਹਨਾਂ ਲਈ ਪਹਿਲੀ ਚੀਜ਼ ਹੈ ਕੰਬੂਚਾ ਟੀ। ਦੂਜੀ ਚੀਜ਼, ਇਹਦੇ ਚ ਘੱਟੋ ਘੱਟ ਟ੍ਰਿਲੀਅਨਸ ਆਫ ਬੈਕਟੀਰੀਆ ਨੇ, ਗੱਟ ਫ੍ਰੈਂਡਲੀ ਬੈਕਟੀਰੀਆ, ਕਿਉਂਕਿ
ਯਾਨੀ ਵਿਟਾਮਿਨ B12 ਯਾਨੀ ਕਾਫੀ ਹੈ ਇਹਦੇ 'ਚ।
ਹਾਂ, ਫਰਮੈਂਟਡ ਚਾਹ B12 ਭਰਿਆ ਪਿਆ। ਨੈਕਸਟ ਚੀਜ਼, ਇਹ ਜਿਹੜੇ ਲੋਕਾਂ ਨੂੰ ਤੇਜ਼ਾਬ ਬਣਦਾ ਹੈ, ਜਿਹਨਾਂ ਨੂੰ ਬੱਤ ਆਉਂਦੇ ਹੈ, ਹਾਰਟ ਬਰਨ ਹੁੰਦਾ ਹੈ। ਦੇਖੋ ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਗੱਲ ਦੱਸਦਾ, ਅਗਰ ਤੇਜ਼ਾਬ ਦੀ ਗੋਲੀ ਹੈਂਡਲਿੰਗ ਹੁੰਦੀ ਤਾਂ ਇੱਕ ਵਾਰੀ ਖਾ ਕੇ ਗੱਲ ਖਤਮ ਹੋ ਜਾਂਦੀ, ਉਹ ਹੈਂਡਲਿੰਗ ਨਹੀਂ ਹੈ। ਕਈ ਲੋਕ ਦੁੱਧ ਪੀ ਲੈਂਦੇ ਆ, ਤੁਸੀਂ ਤੇਜ਼ਾਬ ਘਟੇ ਹੋਏ ਨੂੰ ਹੋਰ ਘਟਾ ਲਿਆ, ਨੁਕਸਾਨ ਹੈ। ਆਪਾਂ ਨੇ ਤਾਂ ਤੇਜ਼ਾਬ ਐਨਫ ਕਰ ਦੇਣਾ ਤਾਂ ਕਿ ਤੇਜ਼ਾਬ ਲੈਵਲ ਬਣ ਜੇ ਤੇ ਉੱਪਰਲਾ ਵਾਲਵ ਬੰਦ ਹੋ ਜੇ। ਇਹ ਮੈਂ ਹਰ ਵਾਰੀ ਸਮਝਾਉਣਾ ਹੁੰਦਾ, ਤੇਜ਼ਾਬ ਬਣਨ ਦਾ ਮਤਲਬ ਹੈ ਤੁਹਾਡੇ ਸਟਮਕ 'ਚ ਤੇਜ਼ਾਬ ਘੱਟ ਹੈ, ਆਪਣੇ ਸਟਮਕ ਦੇ ਉੱਪਰ ਇੱਕ ਇੰਨਾ ਕੁ ਵਾਲਵ ਹੈ, ਉਹ ਜਦ ਤੇਜ਼ਾਬ ਬਣ ਜਾਂਦਾ ਬੰਦ ਹੋ ਜਾਂਦਾ, ਜੇ ਤੇਜ਼ਾਬ ਪੂਰਾ ਨਹੀਂ ਬਣਦਾ ਖੁੱਲਾ ਰਹਿ ਜਾਂਦਾ, ਕਿਉਂਕਿ ਉਹ ਖੁੱਲਾ ਰਹਿ ਗਿਆ, ਤੁਹਾਨੂੰ ਡਕਾਰ ਆਇਆ ਉੱਪਰ ਆ ਗਿਆ। ਤਾਂ ਕੰਬੂਚਾ ਪੀਣ ਨਾਲ ਤੁਹਾਡਾ ਉਹ ਵਾਲਵ ਬੰਦ ਹੋ ਜਾਏਗਾ, ਜੋ ਖਾਓਗੇ ਲੱਗੇਗਾ। ਵਿਟਾਮਿਨ B12, ਜਿਵੇਂ ਤੁਸੀਂ ਕਿਹਾ ਕੁਲਵੰਤ ਜੀ, ਜਿਹੜੀ ਵੀ ਫਰਮੈਂਟਡ ਚੀਜ਼ ਹੈ ਉਸ 'ਚ ਹਮੇਸ਼ਾ B vitamin ਸਾਰੇ ਹੁੰਦੇ ਆ, ਕੋਈ ਵੀ ਫਰਮੈਂਟਡ ਪ੍ਰੋਡਕਟ 'ਚ।
ਉਹਦੇ ਵਿੱਚ ਇਹੀ ਜਿਹੀ ਚੀਜ਼ਾਂ ਨੇ ਜਿਹੜੀ ਤੁਹਾਨੂੰ ਅਵੇਕ ਕਰਦੀਆਂ ਨੇ। ਇਹਨੂੰ ਤੁਸੀਂ ਕੋਲਡ ਡਰਿੰਕ ਵਾਂਗੂ ਫਿਜ਼ੀ ਵੀ ਬਣਾ ਸਕਦੇ ਹੋ, ਝੱਗ ਵਾਲਾ ਉਹ ਵੀ ਬਣ ਜਾਂਦਾ। ਮਗਰ ਜਿਹੜਾ ਇਹਦਾ ਮੇਨ ਬੈਨੀਫਿਟ ਹੈ, ਇਹ ਜਿਹੜੀ ਆਂਤੜਾਂ ਨੂੰ ਰਿਪੇਅਰ ਕਰਦੀ ਹੈ, ਇਹ ਆਂਤੜਾਂ ਨੂੰ ਗੁੱਡ ਬੈਕਟੀਰੀਆ ਦਿੰਦੀ ਹੈ ਤਾਂ ਕਿ ਤੁਹਾਨੂੰ ਬਿਨਾਂ ਗੱਲ ਨੂੰ ਡੈਫੀਸ਼ੀਐਂਸੀਜ਼ ਨਾ ਹੋਣ, ਪ੍ਰੋਟੀਨ ਨਾ ਘਟੇ, ਭੁੱਖੇ ਨਾ ਲੱਗੀ ਜਾਵੇ। ਤੇ ਸਵਾਦ ਕੁਲਵੰਤ ਜੀ ਇੰਨੀ ਸਵਾਦ ਚੀਜ਼ ਹੈ ਕਿ ਮੈਂ ਜਦ ਬਣਾ ਲੈਂਦਾ ਨਹੀਂ, ਮੇਰੇ ਤੋਂ ਰਿਹਾ ਨਹੀਂ ਜਾਂਦਾ, ਮੈਂ ਇੰਨੀ ਜ਼ਿਆਦਾ ਪੀ ਲੈਂਦਾ, ਮੈਨੂੰ ਧਿਆਨ ਰੱਖਣਾ ਪੈਂਦਾ। ਤੇ ਅੱਜ ਕੱਲ੍ਹ ਬੈਸਟ ਟਾਈਮ ਹੈ ਕਿਉਂਕਿ ਇਹ 30-35 ਡਿਗਰੀ ਤੋਂ ਬਾਅਦ ਬਣਨੀ ਔਖੀ ਹੁੰਦੀ ਹੈ। ਅੱਜ ਕੱਲ੍ਹ ਟੈਂਪਰੇਚਰ ਮੈਕਸਿਮਮ 30-35 ਵੀ ਨਹੀਂ ਹੈਗਾ, 32 ਹੈ, ਤਾਂ ਬੈਸਟ ਹੈ ਇਹ। ਕਈ ਜਿਨ੍ਹਾਂ ਦੇ ਘਰ 'ਚ ਟੈਂਪਰੇਚਰ ਕੰਟਰੋਲਡ ਹੋਮਸ ਨੇ, ਜਿਵੇਂ ਬਾਹਰ ਕੈਨੇਡਾ ਅਮਰੀਕਾ 'ਚ, ਉਹਨਾਂ ਦੇ ਤਾਂ ਘਰ ਬਹੁਤ ਸੋਹਣੀ ਬਣਦੀ ਹੈ। ਇਹਦਾ ਨਾਮ ਹੈ ਕੰਬੂਚਾ ਟੀ। ਅਸੀਂ ਆਪ ਵੀ ਬਣਾਵਾਂਗੇ, ਹੈਨਾ, ਕਿਉਂਕਿ ਕਈ ਲੋਕਾਂ ਨੂੰ ਬਣਾਉਣੀ ਔਖੀ ਲੱਗਦੀ ਹੈ, ਬੜੀ ਕੰਡੀਸ਼ਨਸ ਨੇ, ਧੋਣਾ ਪੈਂਦਾ ਭਾਂਡਾ, ਉਹਨੂੰ ਵਿਨੇਗਰ ਨਾਲ ਸਾਫ਼ ਕਰਨਾ ਪੈਂਦਾ, ਸੁਪਰ ਸੁਪਰ ਸਟਰਲਾਈਜ਼ ਪ੍ਰੋਗਰਾਮ ਹੁੰਦਾ ਕਿਉਂਕਿ ਇਹ ਬੈਕਟੀਰੀਆ, ਗਲਤ ਬੈਕਟੀਰੀਆ ਗਿਆ, ਫੰਗਸ ਲੱਗ ਜਾਣੀ ਹੈ, ਮੋਲਡ ਲੱਗ ਜਾਣਾ, ਸਾਰਾ ਖਰਾਬ ਹੋ ਜਾਣਾ। ਇਹ ਤਾਂ ਹੈਗੀ ਪਹਿਲੀ ਹੈਂਡਲਿੰਗ ਕੁਲਵੰਤ ਜੀ। ਇਹਦੇ ਉੱਪਰ ਕਹੋਗੇ ਕਿਸ ਦਿਨ ਪੂਰੀ ਬਣਾਉਣ ਦੇ ਉੱਪਰ ਵਿਧੀ ਦੀ ਵੀਡੀਓ ਬਣਾ ਦਾਂਗੇ। ਜਿਹੜੀ ਦੂਜੀ ਹੈਂਡਲਿੰਗ ਹੈ ਚੀਪਰ ਹੈਂਡਲਿੰਗ ਤੇਜ਼ਾਬ ਦੀ, ਜਿਹੜੀ ਆਪਣੇ ਘਰ 'ਚ ਹਰ ਇੱਕ ਦੇ ਘਰ ਆਲਮੋਸਟ ਪਈ ਹੈ, ਉਹ ਹੈ ਐਪਲ ਸਾਈਡਰ ਵਿਨੇਗਰ। ਕਿਉਂ? ਉਹ ਵੀ ਫਰਮੈਂਟਡ ਹੈ। ਐਪਲ ਸਾਈਡਰ ਦੋ ਵਾਰੀ ਫਰਮੈਂਟ ਹੁੰਦਾ ਕੁਲਵੰਤ ਜੀ। ਸੇਬ ਦੇ ਜੂਸ ਨੂੰ ਪਹਿਲਾਂ ਸਾਈਡਰ ਬਣਾਉਂਦੇ ਹਾਂ, ਜਿਹੜੀ ਕਿ ਅਲਕੋਹਲ ਦੀ ਸਟੇਜ ਹੈ, ਉਸ ਤੋਂ ਬਾਅਦ ਦੂਜੀ stage vinegar, apple cider vinegar, ਦੋ ਵਾਰੀ ਫਰਮੈਂਟ ਕਰਦੇ ਹਾਂ ਕੁਲਵੰਤ ਜੀ। ਅਸੀਂ ਸਪੈਸ਼ਲ ਜਾਂ ਰੋੜੂ ਤੋਂ ਆਰਗੈਨਿਕ ਐਪਲ ਲੈਂਦੇ ਹਾਂ ਜਾਂ ਕਸ਼ਮੀਰ ਤੋਂ ਆਰਗੈਨਿਕ ਐਪਲ ਲੈ ਕੇ ਉਹਨੂੰ ਡਬਲ ਫਰਮੈਂਟੇਸ਼ਨ, ਐਰੋਬਿਕ ਐਨਾਰੋਬਿਕ, ਇੱਕ ਬਿਨ ਆਕਸੀਜਨ ਤੋਂ ਇੱਕ ਆਕਸੀਜਨ ਦੇ ਨਾਲ ਫਰਮੈਂਟ ਕਰਕੇ ਐਪਲ ਸਾਈਡਰ ਬਣਦਾ ਹੈ। ਹੁਣ ਐਪਲ ਸਾਈਡਰ ਦਾ ਫਾਇਦਾ ਕੀ ਹੈ? ਉਹਦੇ ਚ 5% ਵੋਲਿਊਮ ਦੇ ਨਾਲ ਐਸਿਡਿਟੀ ਹੁੰਦੀ ਹੈ। That means ਬਹੁਤ ਅੱਛਾ ਐਸਿਡ ਹੈ। ਅਗਰ ਤੁਸੀਂ 2 ਚਮਚ ਇੱਕ ਗਲਾਸ ਚ ਪਾ ਲੈਂਦੇ ਹੋ, ਤੁਸੀਂ ਉਹਨੂੰ ਡਿਲੂਟ ਕਰ ਲਿਆ। ਜਿਹਨੂੰ ਐਸਿਡ ਬਣਦਾ, ਜਿਹਨੂੰ ਭੁੱਖ ਲੱਗਦੀ ਰਹਿੰਦੀ ਹੈ ਬਾਰ-ਬਾਰ, ਜਿਹਨੂੰ ਖੱਟੇ ਡਕਾਰ ਨੇ, ਉਰੇ ਜਲਨ ਹੁੰਦੀ ਹੈ, ਉਰੇ ਹੁੰਦਾ, ਉਹਦੇ ਲਈ ਬੈਸਟ ਰੈਮੇਡੀ ਕੀ ਹੈ ਜੀ? 2 ਚਮਚ ਐਪਲ ਸਾਈਡਰ ਵਿਨੇਗਰ, ਅੱਧਾ ਨਿੰਬੂ ਦਾ ਰਸ, ਇੱਕ ਚੁਟਕੀ ਲੂਣ। ਹੁਣ ਦੇਖੋ ਜਿਹੜਾ ਲੂਣ ਹੈ ਉਹ ਸੋਡੀਅਮ ਕਲੋਰਾਈਡ ਹੈ, ਆਪਣੇ ਜਿਹੜਾ ਉਰੇ ਐਸਿਡ ਹੈ ਉਹ ਹਾਈਡਰੋਕਲੋਰਿਕ ਐਸਿਡ ਹੈ। ਅਗਰ ਕਲੋਰਾਈਡ ਨਹੀਂ ਦਓਗੇ ਤਾਂ ਹੋਰ ਐਸਿਡ ਨਹੀਂ ਬਣੇਗਾ। ਆਪਾਂ ਨੇ ਸਟਮਕ 'ਚ ਐਸਿਡ ਵਧਾਉਣਾ, ਘਟਾਉਣਾ ਨਹੀਂ। ਜਦੋਂ ਸਟਮਕ 'ਚ ਐਸਿਡ ਵੱਧ ਗਿਆ, ਪੀਐਚ ਹੁੰਦੀ ਹੈ ਇਹਦੇ 'ਚ, ਜਦੋਂ ਪੀਐਚ ਰੀਚ ਹੋ ਗਈ ਉਹ ਵਾਲਵ ਉੱਪਰਲਾ ਬੰਦ ਹੋ ਜਾਂਦਾ, ਤੁਹਾਨੂੰ ਬੱਤ ਆਣੇ ਬੰਦ। ਲੱਖਾਂ ਫਾਇਦੇ, weight loss, diabetes ਨੂੰ ਰਿਵਰਸ ਕਰਦਾ ਹੈ। ਹੋਰ ਜਿਨ੍ਹਾਂ ਨੂੰ ਭੁੱਖ ਲੱਗੀ ਜਾਂਦੀ ਹੈ, ਫੀਮੇਲ ਜਿਨ੍ਹਾਂ ਨੂੰ PCOD PCOS ਹੈ, ਢਿੱਡ 'ਚ ਬੈਕਟੀਰੀਆ ਨਹੀਂ ਹੈ, ਮਤਲਬ ਇੰਟੈਸਟਾਈਨ 'ਚ, ਜਿਨ੍ਹਾਂ ਨੂੰ ਕਬਜ਼ ਰਹਿੰਦੀ ਹੈ, ਵੱਤ ਆਨੇ ਹੈ, ਗੈਸ ਬਣਦੀ ਹੈ, ਹੈਨਾ, ਇਹ ਸਭ 'ਚ ਫਾਇਦਾ ਕਰਦਾ ਹੈ। ਮੈਨੇ ਅੱਜ ਤੱਕ ਮੈਨੂੰ ਨਹੀਂ ਇਹੋ ਜਿਹੇ ਕੇਸ ਮਿਲੇ, ਮਤਲਬ ਲੱਖਾਂ ਕੇਸਾਂ ਚੋਂ 4 ਕੇਸ ਦੇਖੇ ਜਿਨ੍ਹਾਂ ਨੂੰ ਐਪਲ ਸਾਈਡਰ ਸੂਟ ਨਹੀਂ ਕਰਿਆ। ਉਹ ਵੀ ਕਾਰਨ ਸੀ ਉਹਨਾਂ ਦੇ ਢਿੱਡ 'ਚ ਅਲਸਰ ਸੀ, ਉਹਨਾਂ ਨੂੰ ਪਤਾ ਨਹੀਂ ਸੀ। ਤਾਂ ਆਪਾਂ ਉਹਨਾਂ ਨੂੰ ਕਹਿੰਦੇ ਕਿ ਉਹਨਾਂ ਨੂੰ ਛੱਡ ਕੇ ਇਹੋ ਜਿਹਾ ਕੋਈ ਕੇਸ ਨਹੀਂ ਜਿਹੜਾ ਐਪਲ ਸਾਈਡਰ ਨਾਲ ਲੈ ਸਕੇ। ਹਾਂ, ਕਈਆਂ ਨੂੰ ਦਿੱਕਤ ਹੁੰਦੀ ਹੈ, ਐਪਲ ਸਾਈਡਰ ਉਹਨਾਂ ਨੂੰ ਚੋਕ ਕਰ ਦਿੰਦਾ ਹੋਵੇ, ਖੱਟੇ ਦੀ ਆਦਤ ਨਹੀਂ ਹੁੰਦੀ। ਉਹਨਾਂ ਨੂੰ ਅਸੀਂ ਕਹਿੰਦੇ ਹਾਂ ਕਿ ਵਿੱਚ ਨਿੰਬੂ ਪਾ ਕੇ ਨਾ ਖਾਸਾ ਲੂਣ ਪਾ ਕੇ ਸਲੋਲੀ ਸਲੋਲੀ ਸਿਪ ਕਰ ਲਿਓ, ਫੇਰ ਨਹੀਂ ਫੜਦਾ।
ਇਹ ਦੂਜਾ ਤਰੀਕਾ ਕੁਲਵੰਤ ਜੀ ਐਸਿਡ ਨੂੰ ਮਾਰਨ ਦਾ। ਤੀਜਾ ਤਰੀਕਾ ਜਿਹੜਾ ਕਿ ਜਿਨ੍ਹਾਂ ਨੂੰ ਐਪਲ ਸਾਈਡਰ ਬਿਲਕੁਲ ਨਹੀਂ ਲੈ ਸਕਦੇ, ਗਲਾ ਚੋਕ, ਖੱਟਾ, ਬੀ ਹਾਈਡਰੋਕਲੋਰਾਈਡ ਚੁਕੰਦਰ ਤੋਂ ਜਾਂ ਫਿਰ ਕਾਰਨ ਜਿਹਨੂੰ ਆਪਾਂ ਕਹਿੰਦੇ ਮੱਕੀ ਤੋਂ, ਉਹਨੂੰ ਫਰਮੈਂਟ ਕਰਕੇ ਇੱਕ ਚੀਜ਼ ਬਣਾਉਂਦੇ ਹਾਂ ਬੀਟੇਨ ਹਾਈਡਰੋਕਲੋਰਾਈਡ। ਹਾਈਡਰੋਕਲੋਰਿਕ ਐਸਿਡ ਕਿੱਥੇ ਆਪਣੇ ਸਟਮਕ 'ਚ ਹੈ। ਬੀਟੇਨ ਉਹ ਬਣਿਆ ਪਹਿਲੀ ਵਾਰੀ ਕਿਸ ਤੋਂ ਸੀ? ਚੁਕੰਦਰ, ਬੀਟ ਰੂਟ, ਬੀਟ, ਉਹਨੂੰ ਬੀਟਸ ਕਹਿੰਦੇ ਆ, ਤਾਂ ਉਹਦਾ ਨਾਮ ਰੱਖਿਆ ਗਿਆ ਬੀਟੇਨ ਹਾਈਡਰੋਕਲੋਰਾਈਡ। ਉਹ ਕੈਪਸੂਲ ਦੇ ਫਾਰਮ ਚ ਹੈ ਜੀ ਕੁਲਵੰਤ ਜੀ, ਦੋ ਲੈਣੇ ਆ, ਇੱਕ ਗਲਾਸ ਪਾਣੀ ਨਾਲ ਪੀ ਲੈਣਾ, ਉਹ ਜਾ ਕੇ ਢਿੱਡ 'ਚ ਖੁੱਲ ਜਾਣੇ। ਉਹ ਖੁੱਲਦੇ ਸਾਰ ਸਟਮਕ 'ਚ ਐਸਿਡ ਆ ਜਾਏਗਾ, 3-4 ਦਿਨ 'ਚ ਤੁਹਾਡਾ ਐਸਿਡ ਪ੍ਰੋਪਰ ਹੋ ਜਾਏਗਾ, ਬਿਲਕੁਲ ਆੜੀ ਖੱਟੇ ਡਕਾਰ ਪ੍ਰੋਬਲਮ ਚਲੀ ਜਾਏਗੀ। ਜਿਹੜੇ ਲੋਕਾਂ ਨੇ ਡਿਪਰੈਸ਼ਨ ਦੀ ਦਵਾਈ, ਪੇਨ ਕਿਲਰਸ ਜ਼ਿਆਦਾ ਖਾਈਆਂ ਹੁੰਦੀਆਂ, ਉਹਨਾਂ ਨੂੰ ਕਈ ਵਾਰੀ ਐਪਲ ਸਾਈਡਰ ਦੇ ਨਾਲ ਬੀਟੇਨ ਹਾਈਡਰੋਕਲੋਰਾਈਡ ਦੇਣਾ ਪੈਂਦਾ। ਕੁਲਵੰਤ ਜੀ, ਸਾਡੇ ਕੋਲ ਕੇਸਿਸ ਨੇ, ਕੱਲੇ ਐਪਲ ਸਾਈਡਰ ਨੇ ਕੰਮ ਨਹੀਂ ਕਰਿਆ, ਕੱਲੇ ਬੀਟੇਨ ਨੇ ਕੰਮ ਨਹੀਂ ਕਰਿਆ, ਦੋਨੋਂ ਦਿੱਤੇ, 5-7 ਦਿਨ ਡੇਲੀ ਦਿੱਤੇ, ਜਿਹੜਾ ਐਸਿਡ ਆਈ ਜਾਂਦਾ ਸੀ ਨਾ, ਆਈ ਜਾਂਦਾ ਸੀ ਮੂੰਹ 'ਚ, ਬਿਲਕੁਲ ਠੀਕ ਹੋ ਗਿਆ। ਕੁਲਵੰਤ ਜੀ, ਫਾਇਦੇ ਪਤਾ ਕੀ ਹੈ? ਦੰਦ ਨਹੀਂ ਖਰਾਬ ਹੋਣਗੇ, ਗਲਾ ਨਹੀਂ ਖਰਾਬ ਹੋਏਗਾ, ਆ ਉਰੇ ਅਲਸਰ ਨਹੀਂ ਬਣੇਗਾ, ਇਹ ਵੀ ਅਫਸੋਸ ਨਾ, ਇਸ ਚ ਅਲਸਰ ਨਹੀਂ ਬਣਦਾ। ਹੋਰ ਜਦੋਂ ਇੱਕ ਵਾਰੀ ਐਸਿਡ ਪੂਰਾ ਹੋ ਗਿਆ, ਕੈਲਸ਼ੀਅਮ ਦੀ ਡੈਫੀਸ਼ੀਐਂਸੀ ਨਹੀਂ ਹੋਏਗੀ, ਤਾਂ ਬੋਨਸ, ਸਕਿਨ ਅੱਛੀ ਰਹੇਗੀ। ਮੈਗਨੀਸ਼ੀਅਮ ਦੀ ਡੈਫੀਸ਼ੀਐਂਸੀ ਨਹੀਂ ਹੋਏਗੀ, ਬਲੱਡ ਪ੍ਰੈਸ਼ਰ ਤੇ ਕਬਜ਼ ਨਹੀਂ ਹੋਏਗੀ। ਹੋਰ ਇਹੋ ਜਿਹੇ ਹਜ਼ਾਰਾਂ ਮਿਨਰਲਸ ਹੈ ਜਿਹੜੇ ਆਪਣੀ ਬਾਡੀ 'ਚ ਐਸਿਡਿਟੀ ਨਾਲ ਹੀ ਐਬਜ਼ੌਰਬ ਹੁੰਦੇ ਆ। ਅਮੀਨੋ ਐਸਿਡਸ ਨੂੰ ਤੋੜਨ ਲਈ ਆਪਣੀ ਢਿੱਡ ਐਸਿਡ ਬਣਾਉਂਦੀ ਹੈ। ਤਾਂ ਜਿਹੜੇ ਐਲ ਕਰਾਟਿਨ, ਐਲ ਬਲਾ ਐਲ ਬਲਾ, ਇਹਨੇ 9-10 ਅਮੀਨੋ ਐਸਿਡਸ ਨੇ, ਅਗਰ ਤੁਸੀਂ ਉਹ ਚਾਹੁੰਦੇ ਤੁਹਾਡੀ ਬਾਡੀ ਅਬਜ਼ੌਰਬ ਕਰ ਸਕੇ, ਪ੍ਰੋਟੀਨ ਤਾਂ ਖਾਇਆ, ਟੁੱਟਿਆ ਨਹੀਂ ਤਾਂ ਕੀ ਫਾਇਦਾ? ਤਾਂ ਆਪਾਂ ਨੂੰ ਐਸਿਡਿਟੀ ਪਾਣੀ ਪੈਂਦੀ ਹੈ। ਤਾਂ ਮੇਰਾ ਨੰਬਰ 1, ਜਿਹਨੂੰ ਮੈਂ ਕਹਾਂਗਾ ਮੇਰਾ ਰਾਮਬਾਣ ਕਿਸੇ ਨੂੰ ਵੀ ਤੰਦਰੁਸਤ ਕਰਨ ਚ, ਉਹਨੂੰ ਅਸੀਂ ਇੱਕੋ ਚੀਜ਼ ਕਹਿੰਦੇ ਹਾਂ, ਆਪਣੇ ਢਿੱਡ ਦੀ ਐਸਿਡਿਟੀ ਪ੍ਰੋਪਰ ਕਰੋ। ਬਹੁਤ ਸਿੰਪਲ ਜੀ ਸਾਇੰਸ ਹੈ ਕੁਲਵੰਤ ਜੀ। ਅਗਰ ਜਿਹੜੇ ਲੋਕੀ ਪੀਐਚ ਵੈਲਿਊ ਜਾਣਦੇ ਆ, ਪੀਐਚ ਵੈਲਿਊ ਘਟਦੀ ਮਤਲਬ ਐਸਿਡਿਟੀ ਹੈ, ਪੀਐਚ ਵੈਲਿਊ ਵੱਧਦੀ ਮਤਲਬ ਨਿਊਟਰਲ ਹੈ, ਜਿਹਨੂੰ ਆਪਾਂ ਕਹਾਂਗੇ ਕਿ ਉਹ ਉਲਟਾ ਹੋ ਗਿਆ, ਐਲਕਲਾਈਨ ਹੋ ਗਿਆ। ਜਿਹੜਾ ਸਟਮਕ ਹੈ, ਇਹਦੀ ਐਸਿਡਿਟੀ 4 pH ਜਾਂ ਉਸ ਤੋਂ ਵੀ ਘੱਟ ਹੁੰਦੀ ਹੈ, ਹੈਨਾ? 3 ਤੇ ਜਾ ਕੇ ਬੰਦ ਹੁੰਦਾ ਵਾਲਵ ਅਸਲ 'ਚ। ਜੇ ਤੁਹਾਡੀ ਉਹ pH 3 ਜਾਂ 4 3 ਪਹੁੰਚ ਗਈ, ਉਹ ਵਾਲਵ ਬੰਦ ਹੋ ਜਾਏਗਾ, ਸਾਰਾ ਕੁਝ ਡਾਈਜੈਸਟ ਹੋਊਗਾ, ਬੱਤ ਨਹੀਂ ਆਣਗੇ, ਗੰਦੇ ਖੱਟੇ ਡਕਾਰ ਨਹੀਂ ਆਣਗੇ, ਦਿੱਕਤਾਂ ਨਹੀਂ ਆਣਗੀਆਂ। ਆਪਾਂ ਨੇ ਇਹਨੂੰ ਨੈਚੁਰਲੀ ਠੀਕ ਕਰਨਾ। ਗਲਤੀ ਕੀ ਕਰਦੇ ਆ ਲੋਕੀ? ਡਕਾਰ ਆਂਦਾ, ਉਹ ਸੋਚਦੇ ਐਸਿਡ ਬਣ ਗਿਆ, ਉਹਨਾਂ ਨੂੰ ਗੋਲੀ ਦੇ ਦਿੰਦੇ ਆ ਹੋਰ ਐਸਿਡ ਮਾਰਨ ਵਾਲੀ। ਐਸਿਡ ਤਾਂ ਪਹਿਲਾਂ ਹੀ ਘੱਟ ਸੀ, ਤਾਂ ਉਹ ਕੋਈ ਇਲਾਜ ਨਹੀਂ ਹੈ, ਉਹ ਇਲਾਜ ਨਹੀਂ ਹੋਇਆ। ਉਹ ਕੀ ਹੋਇਆ? ਸਿੰਪਟਮ ਆਇਆ, ਦੱਬਤਾ, ਸਿੰਪਟਮ ਕੱਲ ਨੂੰ ਫੇਰ ਆਇਆ, ਫੇਰ ਦੱਬਤਾ, ਪਰਸੋਂ ਆਇਆ, ਫੇਰ ਦੱਬਤਾ। ਤੁਸੀਂ ਸਿਰਕਾ ਪੀਣਾ ਸ਼ੁਰੂ ਕਰੋ, ਸਿੰਪਟਮ ਆਏਗਾ ਹੀ ਨਹੀਂ। ਅਗਰ ਕੰਬੂਚਾ ਬਣਾ ਸਕਦੇ ਹੋ, ਉਹ ਬਣਾ ਲਓ, ਹੈਨਾ, ਜਾਂ ਐਪਲ ਸਾਈਡਰ ਜਾਂ ਬੀਟਨ ਹਾਈਡਰੋਕਲੋਰਾਈਡ ਲੈਣੀ ਸ਼ੁਰੂ ਕਰੋ, ਸਿੰਪਟਮ ਤਾਂ ਜੜ ਤੋਂ ਗਿਆ, ਪ੍ਰੋਬਲਮਾਂ ਅਲੱਗ ਸੋਲਵ ਹੋ ਗਈਆਂ। ਜਿਨ੍ਹਾਂ ਦੀ ਅੱਖ ਫਰਕਦੀ ਹੈ ਕੁਲਵੰਤ ਜੀ, ਕਈਆਂ ਦੀ ਅੱਖ ਫਰਕਦੀ ਹੁੰਦੀ ਹੈ, ਕਈਆਂ ਦੇ ਨਾ ਐ ਲੱਗਦਾ ਹੁੰਦਾ ਟਿਕ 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 ਕਰਦੇ ਆ ਬਾਡੀ 'ਚ, ਟੈਟਨੀ ਕਹਿੰਦੇ ਇਹਨੂੰ, ਟੈਟਨੀ। ਇਹ ਇੱਕ ਸਿੰਪਟਮ ਹੈ ਲੋ ਸਟਮਕ ਐਸਿਡ।
ਬਸ ਆਪਾਂ ਐਸਿਡ ਪਾਉਂਦੇ ਨਾ ਢਿੱਡ 'ਚ, ਆਪਾਂ ਨੂੰ ਅਵੇਕ ਫੀਲ ਹੁੰਦਾ, ਤਾਂ ਐ ਨਹੀਂ ਰਾਤ ਨੂੰ ਸੌਣ ਤੋਂ ਪਹਿਲਾਂ ਲੈਣਾ, ਉਹ ਗਲਤ ਹੋਏਗਾ। ਬੈਸਟ ਟਾਈਮ ਹੈ ਨਿਰਣੇ ਕਾਲ ਦੇ ਤੇ ਹਰ ਖਾਣੇ ਤੋਂ ਪਹਿਲਾਂ, ਜਿਨ੍ਹਾਂ ਨੂੰ ਦਿੱਕਤ ਹੈ। ਇਹ 99% ਲੋਕਾਂ ਦੀ ਪ੍ਰੋਬਲਮ ਸੋਲਵ ਕਰ ਦਿੰਦਾ ਜੀ।
ਜੀ, ਤੇ ਰਵਿੰਦਰ ਸਿੰਘ ਜੀ, ਜਿਹੜਾ ਤੁਸੀਂ ਇੱਕ ਗੱਲ ਦੱਸੀ ਹੈ ਕਿ ਜਿਹੜਾ ਕੰਬੂਚਾ ਟੀ, ਇਹਦੇ ਇਨਗਰੀਡੀਐਂਟ ਕੀ ਕੀ ਨੇ, ਥੋੜੇ ਜਿਹਾ ਇਹ ਵੀ ਦੱਸ ਦਿਓ।
ਕਾਲੀ ਚਾਹ, ਜਿਹਨੂੰ ਆਪਾਂ CPC ਚਾਹ ਕਹਿੰਦੇ ਹਾਂ, ਊਲੋਂਗ ਟੀ ਇੰਗਲਿਸ਼ ਕਹਿ ਦਿੰਦੇ ਹਾਂ, ਪਹਿਲੀ ਚੀਜ਼। ਦੂਜੀ ਚੀਜ਼ ਚੀਨੀ, ਮਗਰ ਆਰਗੈਨਿਕ ਹੋਣ, ਕਿਉਂਕਿ ਚੀਨੀ ਆਪ ਬਹੁਤ ਗੜਬੜਾਉਂਦੀ ਹੈ। ਤੀਜੀ ਚੀਜ਼, ਇੱਕ ਚੀਜ਼ ਮਿਲਦੀ ਹੈ ਬਾਜ਼ਾਰ 'ਚ ਸਕੋਬੀ, SCOBY, ਉਹ ਕੰਬੂਚਾ ਦਾ ਕਲਚਰ ਹੈ। ਉਹ ਜਿਵੇਂ ਜਾਗ ਮੰਗ ਲੈਂਦੇ ਨਾ, ਜਿਹੜੇ ਬੰਦੇ ਕੰਬੂਚਾ ਬਣਾਉਂਦੇ ਆ, ਇੱਕ ਦੂਜੇ ਨਾਲ ਸ਼ੇਅਰ ਵੀ ਕਰ ਲੈਂਦੇ ਫ੍ਰੀ 'ਚ, ਕਿਉਂਕਿ ਕੀ ਹੁੰਦਾ, ਹਰ ਵਾਰੀ ਜੇ ਤੁਸੀਂ ਕੰਬੂਚਾ ਬਣਾਉਂਦੇ ਹੋ, ਉਹ ਸਕੋਬੀ ਮੋਟਾ ਹੋ ਜਾਂਦਾ ਹਰ ਵਾਰੀ। ਫਿਰ ਉਹ ਇੱਕ ਲੇਅਰ ਜੀ ਤਰ ਕੇ ਨਾ ਐਂਡ ਡਿਸਕ ਜੀ ਹੁੰਦੀ ਹੈ, ਦੂਜਾ ਦੂਜੇ ਨੂੰ ਦੇ ਦਿੰਦਾ, ਦੂਜਾ ਦੂਜੇ ਨੂੰ ਦੇ ਦਿੰਦਾ। ਮੈਂ ਜਦ ਪਹਿਲੀ ਵਾਰੀ ਸ਼ੁਰੂ ਕਰਿਆ ਸੀ ਕੁਲਵੰਤ ਜੀ, ਉਹ ਮਹਾਮਾਰੀ ਦੇ ਟਾਈਮ ਸ਼ੁਰੂ ਕਰਿਆ ਸੀ, 1000 ਤੋਂ ਸ਼ੁਰੂ ਕਰਿਆ ਸੀ, 7000 ਬਣਾਉਣ ਲੱਗ ਗਿਆ ਸੀ ਮੈਂ, ਉਹ ਮਲਟੀਪਲਾਈ ਕਰੀ ਜਾਂਦੇ ਆ। ਤੇ ਇਹ ਚਾਰ ਇੰਗਰੀਡੀਐਂਟ ਹੈ ਕੁਲਵੰਤ ਜੀ। ਇੱਕ ਕੱਚ ਦਾ ਭਾਂਡਾ ਚਾਹੀਦਾ ਹੁੰਦਾ ਬਹੁਤ ਸਾਫ਼, ਉਹਦੇ ਉੱਪਰ ਮਲਮਲ ਦਾ ਕੱਪੜਾ ਲਾਣਾ ਹੁੰਦਾ। ਜਿਹੜੀ ਇਹਦੇ ਵਿੱਚ ਸਭ ਤੋਂ ਬੜੀ ਇੰਪੋਰਟੈਂਟ ਹੈ, ਜਿਹੜੇ ਕਮਰੇ 'ਚ ਰੱਖਣਾ ਉੱਥੇ ਕੋਈ ਨਵਾਂ ਪੇਂਟ ਨਾ ਹੋਇਆ ਹੋਵੇ ਜਾਂ ਉੱਥੇ ਕੋਈ ਪਲਾਂਟਸ ਨਾ ਪਈ ਹੋਣ, ਕਿਉਂਕਿ ਲਾਈਵ ਚੀਜ਼ ਲਾਈਵ ਚੀਜ਼ ਨਾਲ ਕਮਿਊਨੀਕੇਟ ਕਰਕੇ ਨਾ ਕੀ ਹੁੰਦਾ ਕਿ ਬੈਕਟੀਰੀਆ ਖਰਾਬ ਹੋ ਜਾਂਦਾ ਤੇ ਕੰਬੂਚਾ ਨਹੀਂ ਬਣਦੀ। ਬਸ ਇਹ ਇੰਨੇ ਕੁ ਪੁਆਇੰਟਸ ਹੁੰਦੇ ਨੇ ਇਹਦੇ।
ਠੀਕ ਹੈ, ਮਤਲਬ ਕਿ ਉਹ ਜਿਹੜੀ ਜਾਗ ਹੈ ਉਹ ਚਾਹ ਤੇ ਚੀਨੀ ਉਹ ਮਿਕਸ ਕਰਕੇ ਤੇ ਫਿਰ ਉਹਦੀ ਜਾਗ ਲਾਣੀ ਕੰਬੂਚਾ ਟੀ ਦੀ, ਤੇ ਉਹਨੂੰ ਵਿੱਚ ਉਹਦੇ
ਵਿੱਚ ਕੱਪੜਾ ਬੰਨ੍ਹ ਕੇ ਤੇ ਉਹਨੂੰ ਕਿਤੇ ਠੰਡੇ ਸਪੌਟ ਤੇ ਰੱਖ ਦੇਣਾ,
ਤੇ ਹਫਤਾ 10 ਦਿਨ ਚ ਉਹ ਤਿਆਰ ਹੋ ਜਾਂਦੀ ਹੈ। ਤੇ ਫਿਰ ਉਹਨੂੰ ਪੀਣਾ ਕਿਵੇਂ, ਕਾਹਦੇ ਚ ਪਾ ਕੇ ਪੀਣਾ, ਕੀ ਹੈਗਾ ਉਹਦਾ?
ਕੁਲਵੰਤ ਜੀ, ਬੈਸਟ ਚੀਜ਼ ਹੈ, ਇਹਨੂੰ ਜਦੋਂ ਬਣ ਗਈ ਨਾ, 7ਵੇਂ ਦਿਨ ਟੇਸਟ ਕਰਨਾ, 7ਵੇਂ 8ਵੇਂ ਦਿਨ। ਇਹਦੇ ਚ ਨਾ ਮਿਠਾਸ ਦੀ ਜਗ੍ਹਾ ਤੇ ਖਟਾਸ ਆ ਜਾਏਗੀ ਇੱਕ ਬੜੀ ਸੋਹਣੀ। ਉਹ ਤੁਸੀਂ ਦੇਖਣੀ ਹੈ ਤੁਹਾਨੂੰ ਕਿੰਨੀ ਖਟਾਸ ਪਸੰਦ ਹੈ। ਕਈਆਂ ਨੂੰ 7ਵੇਂ ਦਿਨ, ਕਈਆਂ ਨੂੰ 10ਵੇਂ ਦਿਨ ਦੇ ਵਿੱਚ ਵਿੱਚ ਕੋਈ ਵੀ ਦਿਨ ਪਸੰਦ ਆਉਂਦਾ। ਇਹਦੇ ਚੋਂ ਇੱਕ ਕੱਪ ਚਾਹ ਕੱਢ ਲੈਣੀ ਹੈ ਤੇ ਉਹਦੇ ਉੱਪਰ ਪਾਥੀ ਜੀ ਵਰਗੀ ਚੀਜ਼ ਹੈ, ਉਹ ਕੱਢ ਕੇ ਇੱਕ ਕੱਚ ਦੇ ਭਾਂਡੇ 'ਚ ਰੱਖ ਦੇਣੀ ਹੈ ਅਗਲੀ ਚਾਹ ਲਈ। ਜਿਹੜੀ ਬਚ ਗਈ ਉਹਨੂੰ ਸਾਰੇ ਨੂੰ ਮਿਕਸ ਕਰਕੇ ਨਾ ਬੋਤਲਾਂ 'ਚ ਪਾ ਕੇ ਫਰਿੱਜ 'ਚ ਰੱਖ ਦੇਣਾ। ਤੁਸੀਂ ਇਹਨੂੰ ਟੇਸਟ ਕਰ ਸਕਦੇ ਹੋ ਕਿਵੇਂ ਕਿਵੇਂ, ਜਿਵੇਂ ਆਪਾਂ ਨਾ ਫਲੇਵਰਿੰਗ, ਕਿਸੇ 'ਚ ਅਦਰਕ ਪਾਤਾ, ਕਿਸੇ 'ਚ ਨਿੰਬੂ ਦਾ ਰਸ ਪਾਤਾ। ਮੈਂ ਕੁਲਵੰਤ ਜੀ ਬਹੁਤ ਸਾਰੇ ਪੰਗੇ ਲਏ ਆ। ਮੈਨੇ ਜਿਹੜੀ ਆਪਣੀ ਹੁੰਦੀ ਦੀ ਸ਼ਹਿਤੂਤ ਨਾਲ ਵੀ ਫਰਮੈਂਟ ਕਰੀ ਹੈ, ਚੈਰੀ ਨਾਲ ਵੀ ਫਰਮੈਂਟ ਕਰੀ ਹੈ, ਨਿੰਬੂ ਨਾਲ, ਅਦਰਕ ਨਾਲ। ਮੇਰਾ ਬੈਸਟ ਫਲੇਵਰ ਨਿੰਬੂ ਤੇ ਅਦਰਕ ਸੀਗਾ। ਉਹ ਬੜਾ ਸੋਹਣਾ, ਉਹ ਪਾ ਕੇ ਰੱਖਤੀ, 3-4 ਦਿਨ ਪਈ ਰਹਿਣ ਦਿੱਤੀ, ਜਦੋਂ ਪੀਤੀ ਬੱਲੇ ਬੱਲੇ ਬੱਲੇ, ਫਿਜ਼ੀ ਦੀ ਫਿਜ਼ੀ, ਕਿਉਂਕਿ ਅਗਰ ਬੋਤਲ ਏਅਰ ਟਾਈਟ ਬੋਤਲ ਹੋਗੀ ਨਾ, ਅੰਦਰ ਝੱਗ ਵੀ ਬਣਦੀ ਹੈ, ਆਪਣੇ ਆਪ ਬਣ ਜਾਂਦੀ ਹੈ, ਕਿਉਂਕਿ ਬੈਕਟੀਰੀਆ ਈਸਟ ਹੈ, ਈਸਟ ਕੀ ਕਰਦਾ, ਉਹ ਕਾਰਬੋਨੇਸ਼ਨ ਕਰ ਦਿੰਦਾ। ਤਾਂ ਉਹ ਬਹੁਤ ਸੋਹਣਾ ਡਰਿੰਕ ਹੈ, ਮਗਰ ਸ਼ੁਰੂ ਚ ਤੁਸੀਂ ਐ ਨਾ ਕਰਿਓ ਸਵਾਦ ਸਵਾਦ ਚ ਕਿਤੇ ਬੋਤਲੇ ਪੀ ਜਾਓ।
ਜ਼ਿਆਦਾ ਐਸਿਡਿਟੀ ਹੋ ਜਾਏਗੀ। ਮੈਂ ਕਿਵੇਂ ਕਰਦਾ ਹੁੰਦਾ ਸੀ, ਮੈਂ ਸਪਾਰਕਲਿੰਗ ਵਾਟਰ ਤੇ ਅੱਧੀ ਅੱਧੀ ਦੋਨੋਂ ਪਾ ਕੇ ਮੈਂ ਇੰਜੋਏ ਕਰ ਲੈਂਦਾ ਸੀ ਜੀ।
ਤੇ ਰਵਿੰਦਰ ਸਿੰਘ ਜੀ, ਇਹ ਤੇਜ਼ਾਬ, ਕਬਜ਼, ਗੈਸ ਤੇ ਜਿਹੜਾ B12, ਇਹ ਤਾਂ ਆਪਾਂ ਨੂੰ ਸਮਝ ਆ ਗਿਆ। ਤੇ ਜਦੋਂ B12 ਸਮਝ ਆਉਂਦਾ ਹੈ ਤੇ ਉਹਦੇ ਚ ਨਾਲ ਇਹ ਸਮਝ ਆਉਂਦਾ ਹੈ ਕਿ B12 ਦੇ ਡੈਫੀਸ਼ੀਐਂਸੀ ਕਾਰਨ ਹੀ ਆਪਾਂ ਨੂੰ ਆਟੋਇਮਿਊਨ ਡਿਸਆਰਡਰਸ ਹੁੰਦੇ ਨੇ। ਇਹਦਾ ਮਤਲਬ ਤਾਂ ਬੜੀ ਕਾਮਯਾਬ ਚੀਜ਼ ਹੈ ਜੀ ਇਹ ਤਾਂ। ਆਟੋਇਮਿਊਨ ਡਿਸਆਰਡਰ ਸਾਰੇ ਹੀ ਫਿਰ ਕਵਰ ਕਰਦੇ।
ਸਰਚ ਕਰਕੇ ਦੇਖਿਓ, ਇਹ YouTube ਤੇ ਚੈਨਲ ਹੈ ਲੋਕਾਂ ਦੇ, ਸਿਰਫ ਇਹੀ ਸਿਖਾ ਰਹੇ ਨੇ ਕੰਬੂਚਾ ਬਣਾਉਣੀ ਕਿਵੇਂ ਹੈ, ਹਜ਼ਾਰਾਂ ਚੈਨਲ ਹੈ। ਮਗਰ ਆਪਣੇ ਉਰੇ ਟੈਂਪਰੇਚਰ ਦੀ ਇੰਨੀ ਦਿੱਕਤ ਹੈ ਕਿ ਇਹ ਮਈ ਦੇ ਅੱਧ ਤੋਂ ਬਾਅਦ ਤਾਂ ਬਣਾਉਣੀ ਇੰਪੋਸੀਬਲ ਹੋ ਜਾਂਦੀ ਹੈ। ਇਹ ਨਾ ਵਿਨੇਗਰ ਬਣਨ ਲੱਗ ਜਾਂਦਾ ਫਿਰ ਰਾਦਰ then kombucha. ਤਾਂ
ਤੇ ਵਿਨੇਗਰ ਨੁਕਸਾਨ ਕਰਦਾ ਹੈ? ਉਹ ਵਿਨੇਗਰ ਨੁਕਸਾਨ
ਕਰਦਾ, ਸਵਾਦ ਨਹੀਂ ਹੁੰਦਾ, ਨੁਕਸਾਨ ਦੀ ਗੱਲ ਨਹੀਂ ਹੈ, ਉਹ ਸਵਾਦ ਨਹੀਂ ਹੁੰਦਾ, ਅਜੀਬ ਜਿਹਾ ਟੇਸਟ ਬਣ ਜਾਂਦਾ ਗੰਦਾ। ਅਗਰ ਤਾਂ ਤੁਹਾਡੇ ਕੋਲ ਟੈਂਪਰੇਚਰ 30 32 ਤੋਂ ਉੱਪਰ ਜਾਂ 35 ਤੋਂ ਉੱਪਰ ਨਹੀਂ ਜਾਂਦਾ, ਫਿਰ ਤਾਂ ਬਣਾ ਸਕਦੇ ਹੋ। ਆਪਣੇ ਉਰੇ ਅੱਪਰ ਆਪਣੇ ਕੋਲ ਟੈਂਪਰੇਚਰ ਰਹਿੰਦਾ 35 37 40 42, ਫਿਰ ਕੰਬੂਚਾ ਬਣਨੀ ਬਣ ਜਾਂਦੀ ਹੈ। ਇਹੀ ਟਾਈਮ ਹੈ ਸਰਦੀਆਂ ਦੇ ਐਂਡ ਤੋਂ ਲੈ ਕੇ ਅਪ੍ਰੈਲ ਮਈ ਦੇ ਐਂਡ ਤੱਕ ਚੱਲ ਜਾਂਦਾ ਹੈ। ਉਸ ਤੋਂ ਬਾਅਦ ਜੂਨ ਚ ਤਾਂ ਇਹ ਇੰਪੋਸੀਬਲ ਹੈ। ਬਟ ਜਿਹੜੇ ਬੰਦੇ ਹਿਮਾਚਲ ਚ ਨੇ, ਉਹਨਾਂ ਕੋਲ 12 ਮਹੀਨੇ 30 ਦਿਨ ਬਣ ਜਾਂਦੀ ਹੈ ਤੇ ਬੜੀ ਸਵਾਦ ਬਣਦੀ ਹੈ। ਜਿੰਨੀ ਹੌਲੀ ਬਣੇਗੀ ਉਨੀ ਸਵਾਦ ਬਣੇਗੀ, ਇਹਦਾ ਰੂਲ ਹੈ ਬੇਸਿਕਲੀ ਜੀ।
ਤੇ ਮਤਲਬ ਕਿ ਫਿਰ ਤਾਂ ਆਰਥਰਾਈਟਸ ਹੋ ਗਿਆ, ਦਮਾ ਹੋ ਗਿਆ ਤੇ ਆਟੋਇਮਿਊਨ ਡਿਸਆਰਡਰ ਜਿੰਨੇ ਵੀ ਹੈਗੇ ਨੇ ਸਾਰੀ ਕਵਰ ਕਰੇਗੀ ਇਹ ਤਾਂ।
ਕੁਲਵੰਤ ਜੀ, ਜਿਹੜੀ ਚੀਜ਼ ਨੇ ਤੁਹਾਡੇ ਢਿੱਡ ਦੇ ਬੈਕਟੀਰੀਆ ਨੂੰ ਵਧੀਆ ਕਰਤਾ, ਉਹ ਇੱਕ ਬਿਮਾਰੀ ਨੂੰ ਛੱਡ ਕੇ ਹੋਰ ਸਭ ਨੂੰ ਠੀਕ ਕਰ ਦੇਗੀ। ਸੀਬੋ ਦੇ ਕੇਸ 'ਚ ਨਹੀਂ ਦਵਾਂਗੇ, ਕਿਉਂਕਿ ਉੱਥੇ ਪਹਿਲਾਂ ਹੀ ਗਲਤ ਜਗ੍ਹਾ ਤੇ ਗਲਤ ਬੈਕਟੀਰੀਆ ਗਰੋ ਕਰਿਆ ਹੋਇਆ। ਉਹਨੂੰ ਪੀਂਦੇ ਸਾਰ ਘੰਟੇ 2 ਜਾਂ 3 ਬਾਅਦ ਬਹੁਤ ਢਿੱਡ 'ਚ ਦਰਦ ਹੋ ਸਕਦਾ ਹੈ, ਸਿਰਫ ਇੱਕ ਕੇਸ ਹੈ, ਜਾਂ ਫਿਰ ਜਿਹਦੇ ਢਿੱਡ 'ਚ ਅਲਸਰ ਹੈ। ਆਹ ਦੋ ਕੇਸਾਂ ਨੂੰ ਛੱਡ ਕੇ ਕੋਈ ਵੀ ਇਹੋ ਜਿਹਾ ਬੰਦਾ ਨਹੀਂ ਹੈ ਜਿਹੜਾ ਕੰਬੂਚਾ ਨਾ ਪੀ ਸਕੇ। ਜਿਹੜੀ ਘਰ ਵਾਲੀ ਆਪਣੇ ਘਰ ਵਾਲੇ ਨੂੰ ਦਾਰੂ ਛਡਾਉਣਾ ਚਾਹੁੰਦੀ ਨਾ, ਜਾਂ ਕਹਿੰਦਾ ਬੀਅਰ ਦਾ ਸਵਾਦ ਲੱਗਿਆ ਹੋਇਆ, ਉਹ ਆਪ ਬਣਾ ਦਿਓ। ਮੈਂ ਕਹਿੰਦਾ ਸਸਤੀ, ਉਹ ਤੁਸੀਂ ਮੈਨੂੰ ਨਹੀਂ ਪਤਾ ਕਿੰਨੇ ਦੀ ਬੋਤਲ ਹੈ, 150 ਰੁਪਏ ਦੀ ਬੋਤਲ ਹੋਏਗੀ। ਇਹ ਤੁਹਾਨੂੰ 15 ਰੁਪਏ ਦੀ ਘਰੇ ਬਣਾਉਣੀ ਪੈਣੀ, 15 ਰੁਪਏ ਦੀ ਬੋਤਲ ਵੀ ਨਹੀਂ ਪੈਣੀ ਜੇ ਘਰੇ ਬਣਾਉਣ ਲੱਗੇ। ਸ਼ੁਰੂ ਚ ਜਿਹੜਾ ਇੰਗਰੀਡੀਐਂਟ ਇਕੱਠੇ ਕਰਨ ਚ ਸ਼ਾਇਦ ਲੱਗ ਜਾਣ ਪੈਸੇ, ਉਹ ਤੋਂ ਬਾਅਦ ਤਾਂ ਆਲਮੋਸਟ ਫ੍ਰੀ ਹੈ। ਇਹਦੇ ਉੱਪਰ ਜਿਵੇਂ ਕਿਹਾ, ਇਹਦੀ ਪੂਰੀ ਵੀਡੀਓ ਬਣਾ ਵੀ ਸਕਦੇ ਹਾਂ ਪੰਜਾਬੀ ਚ, ਕਿਉਂਕਿ ਪੰਜਾਬੀ ਚ ਇਹਦਾ ਕੋਈ ਸਿਖਾਉਂਦਾ ਨਹੀਂ, ਬਟ ਆਪਾਂ ਇਹਨਾਂ ਚੀਜ਼ ਦੱਸ ਚੁੱਕੇ ਅੱਜ।
ਠੀਕ ਹੈ। ਤੇ ਇਹ ਮਤਲਬ ਕਿ ਕਬਜ਼, ਗੈਸ ਤੇ ਐਸਿਡਿਟੀ, ਇਹਨੂੰ ਕਿੰਨੇ ਚਿਰ ਦੇ ਵਿੱਚ ਵਿੱਚ ਜਿਹੜੀ ਹੈ ਇਹਨੂੰ ਠੀਕ ਕਰਨ ਦਾ ਪ੍ਰੋਸੈਸ ਸ਼ੁਰੂ ਹੋ ਜਾਂਦਾ ਜਦੋਂ ਆਪਾਂ ਇਹ ਪੀਂਦੇ ਹਾਂ?
ਦੇਖੋ, ਗੈਸ ਨੂੰ ਤਾਂ ਇਹ ਵਿਦਇਨ 3 ਦਿਨ, ਕਬਜ਼ ਨੂੰ 7 ਤੋਂ 10 ਦਿਨ, ਐਸਿਡਿਟੀ 10 ਤੋਂ 15 ਮਿੰਟ।
ਅੱਛਾ, 10 ਤੋਂ 15 ਮਿੰਟ ਚ ਐਸਿਡਿਟੀ ਖਤਮ।
ਹਾਈਲੀ ਬਹੁਤ ਅੱਛਾ ਐਸਿਡ ਹੁੰਦਾ, ਮਿੱਠਾ ਜਿਹਾ, ਖੱਟਾ ਜਿਹਾ, ਵਧੀਆ ਕੁਆਲਿਟੀ ਦਾ ਐਸਿਡ ਹੁੰਦਾ ਹੈ।
ਜੀ।
ਕਿਆ ਬਾਤ ਹੈ, ਬਾ ਕਮਾਲ ਜਾਣਕਾਰੀ ਦਿੱਤੀ ਹੈ ਜੀ। ਮੈਂ ਬਹੁਤ ਪ੍ਰਸੰਨ ਹੋਇਆ ਕਿਉਂਕਿ ਇਹ ਨਵੀਂ ਚੀਜ਼ ਹੈ ਆਪਣੇ ਦਰਸ਼ਕਾਂ ਵਾਸਤੇ, ਤੇ ਨਵੀਂ ਚੀਜ਼ ਜਿਹੜੀ ਹੈ ਉਹ ਜਦੋਂ ਵੀ ਮੈਂ ਦਰਸ਼ਕਾਂ ਦੇ ਰੂਬਰੂ ਕਰਾਉਣਾ ਤੇ ਮੈਨੂੰ ਆਤਮਿਕ ਸੰਤੁਸ਼ਟੀ ਮਿਲਦੀ ਹੈ ਕਿ ਮੇਰਾ ਚੈਨਲ ਸ਼ੁਰੂ ਕਰਨ ਦਾ ਜਿਹੜਾ ਇੱਕ ਮਕਸਦ ਹੈ ਉਹ ਕਾਮਯਾਬ ਹੋ ਰਿਹਾ। ਲੋਕਾਂ ਨੂੰ ਘਰ ਬੈਠੇ ਹੀ ਇੱਕ ਅਜਿਹੀ ਜਾਣਕਾਰੀ ਮਿਲ ਰਹੀ ਹੈ ਜਿਹੜੀ ਜਾਣਕਾਰੀ ਦੇ ਨਾਲ ਉਹ ਆਪਣੇ ਰੋਗ, ਆਪਣੀਆਂ ਸਮੱਸਿਆਵਾਂ ਦਾ ਹੱਲ ਕਰ ਸਕਦੇ ਨੇ। ਹੁਣ ਇਹ ਦੱਸ ਤਾਂ ਦਿੱਤਾ, ਹੁਣ ਥੋੜਾ ਜਿਹਾ ਆਪਣਾ ਨੰਬਰ ਤੇ ਆਪਣੀ ਡਿਟੇਲਸ ਦੇ ਦਿਓ ਤਾਂ ਕਿ ਜੇਕਰ ਤੁਹਾਡੇ ਕੋਲ ਕੁਝ ਮੰਗਾਉਣਾ ਚਾਹੁੰਦਾ ਤੇ ਉਹ ਮੰਗਾ ਸਕਦਾ, ਜਾਂ ਫਿਰ ਤੁਹਾਡੇ ਕੋਲ ਹੈਲਥ ਕੋਚ ਜਾਂ ਕੋਚ ਟ੍ਰੇਨਿੰਗ ਦਾ ਪ੍ਰੋਗਰਾਮ ਲੈਣਾ ਚਾਹੁੰਦਾ ਉਹ ਤਾਂ ਲੈ ਸਕਦਾ।
ਜੀ ਕੁਲਵੰਤ ਜੀ, ਨੰਬਰ ਨੋਟ ਕਰ ਲਓ ਜੇ ਕਿਸੇ ਨੇ ਮੇਰੇ ਨਾਲ ਅਪਾਇੰਟਮੈਂਟ ਬੁੱਕ ਕਰਨੀ ਹੈ ਜਾਂ ਸਾਡੇ ਕੋਈ ਪ੍ਰੋਡਕਟ ਮੰਗਾਉਣਾ ਹੈ। 8287014166, 8287014166, ਇਹ ਪਹਿਲਾ ਨੰਬਰ ਹੈ। ਦੂਜਾ ਨੰਬਰ ਹੈ 7986112118, 7986112118। ਤੀਜਾ ਨੰਬਰ ਹੈ ਜੀ ਸਾਡਾ 8595754090, 8575954090। ਤੇ ਇਹ ਤਿੰਨਾਂ ਨੰਬਰ ਤੇ ਕਿਸੇ ਵੀ ਕਾਲ ਕਰਕੇ ਤੁਸੀਂ ਮੇਰੇ ਨਾਲ ਅਪਾਇੰਟਮੈਂਟ ਹੈ ਨਾ, ਜਾਂ ਤੁਸੀਂ ਕੋਈ ਪ੍ਰੋਡਕਟ ਮੰਗਾਉਣਾ ਚਾਹੁੰਦੇ ਹੋ, ਜਾਂ ਤੁਸੀਂ ਕੋਚ ਬਣਨ ਬਾਰੇ ਜੇ ਇੰਟਰਸਟਿਡ ਹੋ ਉਹਦੇ ਬਾਰੇ ਇਨਫੋਰਮੇਸ਼ਨ ਲੈ ਸਕਦੇ ਹੋ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ।
Most welcome.
ਸੋ ਦਰਸ਼ਕਾਂ ਨੂੰ ਬੇਨਤੀ ਹੈ ਜੀ, kombucha tea, apple cider vinegar ਤੇ ਬੀਟੇਨ ਹਾਈਡਰੋਕਲੋਰਾਈਡ, ਇਹ ਤਿੰਨ ਅਜਿਹੀਆਂ ਚੀਜ਼ਾਂ ਨੇ ਜਿਹਦੇ ਨਾਲ ਤੁਸੀਂ ਘਰ ਬੈਠੇ ਹੀ ਆਪਣੀ ਤੇਜ਼ਾਬ, ਗੈਸ, ਕਬਜ਼ ਇਹੋ ਜਿਹੀਆਂ ਸਮੱਸਿਆਵਾਂ ਤੋਂ ਛੁਟਕਾਰਾ ਪਾ ਸਕਦੇ ਹੋ। ਕੰਬੂਚਾ ਟੀ ਜੇਕਰ ਤੁਸੀਂ ਫਰਮੈਂਟ ਕਰਦੇ ਹੋ ਤਾਂ ਫਿਰ ਇਹ B12, vitamin B12 ਦਾ ਖਜ਼ਾਨਾ ਹੈ, ਤੇ ਵਿਟਾਮਿਨ B12 ਜਿਹੜਾ ਸਾਡਾ ਗੱਟ ਬੈਕਟੀਰੀਆ ਨੂੰ ਜਿਹੜਾ ਬਿਲਕੁਲ ਪਾਵਰਫੁਲ ਕਰਦਾ ਹੈ, ਤੇ ਜਦੋਂ ਗੱਟ ਬੈਕਟੀਰੀਆ ਪਾਵਰਫੁਲ ਹੋ ਗਿਆ, B12 ਪੂਰਾ ਹੋ ਗਿਆ, ਤੇ ਫਿਰ ਸਾਨੂੰ ਆਟੋਇਮਿਊਨ ਡਿਸਆਰਡਰ ਵਰਗੇ ਥਾਇਰਾਇਡ, ਇਸ ਤੋਂ ਇਲਾਵਾ ਯੂਟਰਸ ਦੀਆਂ ਸਮੱਸਿਆਵਾਂ, ਇਸ ਤੋਂ ਇਲਾਵਾ ਕੈਂਸਰ, ਇਸ ਤੋਂ ਇਲਾਵਾ ਬਹੁਤ ਸਾਰੇ ਆਰਥਰਾਈਟਸ, ਦਮਾ, ਬਹੁਤ ਸਾਰੇ ਜਿਹੜੇ ਦਿਮਾਗ ਦੇ ਰੋਗ, ਇਹ ਸਾਰੇ ਦੇ ਸਾਰੇ ਜਿਹੜੇ ਨੇ, ਲੂਪਸ ਜਿਹਨੂੰ ਕਹਿੰਦੇ ਆਪਾਂ ਸਿਰ ਦੇ ਰੋਗ, ਇਹ ਸਾਰੇ ਦੇ ਸਾਰੇ ਜਿਹੜੇ ਰੋਗ ਨੇ ਇਹ ਇਹਦੇ ਵਿੱਚ ਕਵਰ ਹੋਣਗੇ। ਆਟੋਇਮਿਊਨ ਡਿਸਆਰਡਰ ਜਿਹੜੇ ਨੇ ਉਹਨਾਂ ਬਾਰੇ ਸਾਡੀ ਐਲੋਪੈਥੀ ਸਾਇੰਸ ਕਹਿੰਦੀ ਹੈ ਵੀ ਇਹਦਾ ਕੋਈ ਇਲਾਜ ਨਹੀਂ, ਤੇ ਜੇਕਰ ਸਕੂਬੀ ਟੀ ਜਿਹੜੀ ਆਪਾਂ ਪੀਂਦੇ ਆ, ਕੰਬੂਚਾ ਟੀ, ਤੇ ਉਹਦੇ ਨਾਲ ਆਪਾਂ ਜਿਹੜਾ ਇਹਨਾਂ ਸਾਰੇ ਰੋਗਾਂ ਤੋਂ ਵੀ ਛੁਟਕਾਰਾ ਪਾ ਸਕਦੇ ਹੋ, ਤੇ ਕਬਜ਼, ਗੈਸ ਤੇ ਜਿਹੜਾ ਇਸ ਤੋਂ ਇਲਾਵਾ ਤੇਜ਼ਾਬ ਦੀ ਸਮੱਸਿਆ ਹੈ ਉਹ ਜਿਹੜਾ ਉਹਦਾ ਇੱਕ ਮੇਨ ਇਲਾਜ ਦੱਸਿਆ ਜਾਂਦਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਜਿੰਨਾ ਜ਼ਿਆਦਾ ਸ਼ੇਅਰ ਕਰੋਗੇ ਕੋਈ ਨਾ ਕੋਈ ਜ਼ਰੂਰ ਵੇਖੇਗਾ ਤੇ ਸਾਡੀ ਵੀ ਮਦਦ ਹੋਏਗੀ, ਕਿਉਂਕਿ ਚੈਨਲ ਨਵਾਂ ਹੈ ਤੇ ਚੈਨਲ ਨਵੇਂ ਨੂੰ ਜਿੰਨਾ ਜ਼ਿਆਦਾ ਤੁਸੀਂ ਵੀਡੀਓਜ਼ ਨੂੰ ਸ਼ੇਅਰ ਕਰੋਗੇ ਉਨਾ ਜਿਹੜੀ ਸਾਡੀ ਰੀਚ ਵੀ ਵਧੇਗੀ ਤੇ ਪਬਲਿਕ ਤੱਕ ਆਪਣੀ ਗੱਲ ਪਹੁੰਚਾਉਣ 'ਚ ਜਿਹੜੀ ਸਾਡੀ ਆ ਉਹ ਸਾਡਾ ਜਿਹੜਾ ਮਕਸਦ ਆ ਉਹ ਕਾਮਯਾਬ ਹੋਏਗਾ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਆਪ ਵੀ ਕਰੋ, ਹੋਰ ਲੋਕਾਂ ਨੂੰ ਵੀ ਕਰਵਾਓ ਤਾਂ ਕਿ ਅਸੀਂ ਇਸ ਚੈਨਲ ਦੀ ਰੀਚ ਵਧਾ ਸਕੀਏ ਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਸਕੀਏ ਫ੍ਰੀ ਇਲਾਜ। ਤੇ ਜੇ ਅਜਿਹਾ ਹੁੰਦਾ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।